ਬੀਤੀ ਤੇਰ ਸ਼ਾਮ ਰਾਤ ਸਮੇਂ ਇੱਕ ਉਹ ਝਗੜਾ ਹੋਇਆ ਕੀ ਝਗੜਾ ਹੋਇਆ ਕੀ ਕਾਰਵਾਈ ਕੀਤੀ ਜਾ ਰਹੀ ਇੱਥੇ ਰਣਜੀਤ ਸਿੰਘ ਆਪਣਾ ਡੇਰਾ ਰੋਡ ਤੇ ਦੁਕਾਨ ਹੈ ਜੇ ਮੈਡੀਕਲ ਦੀ ਦੇਸੀ ਦਵਾਈਆਂ ਦਿੰਦਾ ਉਹ ਆਪਣੇ ਘਰ ਨੂੰ ਜਾ ਰਿਹਾ ਸੀ ਗਾਲੀਬਾਲ ਰੋਡ ਤੇ ਉਹਨਾਂ ਨੂੰ ਦੂਸਰੀ ਪਾਰਟੀ ਅਸ਼ੀਸ਼ ਪਾਰਟੀ ਸੀ ਉਹਨਾਂ ਨੇ ਉਹ ਮੋਟਰਸਾਈਕਲ ਤੇ ਸੀ ਉਹਨੂੰ ਚੰਗੀ ਉਹਦੀ ਮਾਰਕਟਾਈ ਕੀਤੀ ਮੋਰਚਾ ਲਵੇ ਪੰਨਿਆ ਇਹ ਜਦੋਂ ਉਥੇ ਦਾਖਲ ਹੋ ਗਿਆ ਰঞ্জੀਤ ਸਿੰਘ ਤੇ ਉਥੇ ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ ਉਥੇ ਉਹਨੂੰ ਦਾਖਲ ਕਰਾਇਆ ਉਸ ਤੋਂ ਬਾਅਦ ਵੀ ਜੋ ਦੂਸਰੀ ਪਾਰਟੀ ਜਿਹੜੀ ਅਸ਼ੀਸ਼ ਉਹਨਾਂ ਦੀ ਵੀ ਸੱਟਾਂ ਲੱਗੀਆਂ ਹੋਈਆਂ ਉਹ ਜਦੋਂ ਉਥੇ ਆਏ ਨੇ ਉਥੇ ਉਹਨਾਂ ਦਾ ਇੱਕ ਵਾਰੀ ਫੇਰ ਕਾਫੀ ਝਗੜਾ ਹੋ ਗਿਆ ਅਸ਼ੀਸ਼ ਪਾਰਟੀ ਦਾ ਉਹਦੇ ਵਿੱਚ ਇਹਨਾਂ ਦੇ ਖੂਰ ਲੱਗ ਕੇ ਹੀ ਸੱਟਾ ਤੇ ਅਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਦੇ ਲੱਗੀਆਂ ਅਸ਼ੀਸ਼ ਦੇ ਵਿੱਚ ਜਿਹੜੇ ਉਹਨਾਂ ਤੋਂ ਅਜੇ ਤੇ ਗੁਰਜੀਤ ਗਏ ਜਿਹੜੇ ਕਮੰਤ ਰਾਜ ਕਾਂਧੀ ਕੈਂਪ ਦੇ ਸੀ ਉਹਨਾਂ ਦੇ ਲੱਗੀਆਂ ਸਟਾਂ ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ ਉਹਦੇ ਵਿੱਚ ਰਣਜੀਤ ਸਿੰਘ ਦਾ ਬੇਟਾ ਅ ਆਪਣਾ ਰੰਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ ਉਹਦੇ ਵਿੱਚ ਸਟਾਂ ਲੱਗੀਆਂ ਨੇ ਤੇ ਐਮਐਲਏਰ ਕਟੀਆਂ ਹਜੇ ਤੱਕ ਐਮਐਲਏ ਰੀਸੀਵ ਨਹੀਂ ਹੋਈਆਂ ਜਿਸ ਤਰ੍ਹਾਂ ਦੀ ਆਂਦੀ ਕਿ ਉਹਦੇ ਮੁਤਾਬਕ ਕਾਰਵਾਈ ਕਰਦੀ ਹੈ ਕੀ ਨਾ ਜੀ ਆਪਣਾ ਸੰਜੀਤ ਕੀ ਗੱਲ ਹੋਈ ਜਿਹੜੇ ਚਕਰੰਗ ਕਰਨ ਕੀ ਤੁਹਾਡਾ ਬਾਜੀ ਮੈਂ ਨਾ ਇਹਨਾਂ ਦੇ ਲਾਟਰੀ ਸਟਾਲ ਤੇ ਗਿਆ ਰੰਜੀਤ ਦੇ ਤੇ ਮਾਜੰਦੇ ਇਹਨਾਂ ਮੇਰਾ ਨਾ ਉੱਥੇ ਨੰਬਰ ਆਇਆ ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਬੱਲੇ ਉੱਥੇ ਮੈਂ ਇਹਨਾਂ ਦਾ ਤਾਂ ਕੰਮ ਕੀ ਕੀਤੀ ਬਾਅਦ ਚੋਂ ਮੈਂ ਅਲੀਆ ਰੋਡ ਤੇ ਚੱਲ ਗਿਆ ਤੇ ਉੱਥੇ ਮੈਨੂੰ 20 25 ਜਣੇ ਪੈ ਗਏ ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ ਤੇ ਮਾੜੀ ਥੱਟ ਲੱਤ ਤੇ ਮਾਰਿਆ ਦਾਤਰ ਹਾਂ ਜੀ ਫਿਰ ਭਾਜੀ ਆਪਾਂ ਇੱਥੇ ਸਿਵਲ ਹਸਪਤਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਣ ਆਏ ਸਿਵਲ ਹਸਪਤਲ ਇਹਨਾਂ ਨੇ ਫਿਰ ਕੀ ਨਹੀਂ ਮੇਰੇ ਦੂਜੇ ਭਾਜੀ ਦੇ ਵੀ ਛੱਡ ਲਈ ਡਾਕਟਰ ਮਾਰੇ ਇੱਥੇ ਸਿਵਲ ਹਸਪਤਲ ਸੀਸੀਟੀਵੀ ਕੈਮਰੇ ਵਿੱਚ ਜਿੰਨਾ ਦੀ ਵੀਡੀਓ ਵੀ ਬਣੀ ਹੋਈ ਹੈ ਸੀਸੀਟੀਵੀ ਕੀ ਸਿਵਲ ਹਸਪਤਲ 'ਤੇ ਪੁਲਿਸ ਆਈ ਉਹਨਾਂ ਨੇ ਆ ਕੇ ਰੋਕਿਆ ਨਾਲ ਇਹਨਾਂ ਨੇ ਇੱਥੇ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਹੈ ਅੱਜ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦੇ ਇਹਨਾਂ ਦੇ ਪਰਚਾ ਹੋਣ ਜਿਹੜਾ ਕਾਨੂੰਨੀ ਕਾਰਵਾਈ ਜਲੂਲ ਹੋਣੀ ਚਾਹੀਦੀ ਹੈ ਅੱਜ ਕੀ ਰਾਜੀ ਆਪਣਾ ਸਿਗਾਰ ਗੀਤ ਸਿੰਘ ਜੀ ਕੀ ਹੋਇਆ ਤੁਹਾਡਾ ਜੀ ਇਹ ਵਾਇਤਾ ਹੋਇਆ ਜੀ ਆ ਜਿਹੜਾ ਕਰਦੇ ਦਾ ਬੁੜਾ ਸੀ ਉਹ ਲੱਗਾ ਉਹਦੇ ਤੇ ਆਦਾ ਕਿ ਬਿਜਲੀ ਬੂਟ ਦਾ ਬਗਾ ਉਹਦੇ ਮੇਰੇ ਕੋ 35000 ਦੇ ਠੱਬੀ ਵਾਰੀ ਹੈ ਮੇਰੀ ਦੁਕਾਨ ਦੇ ਮੀਟਰ ਤੋਂ ਉੱਤੇ ਆ ਗਿਆ ਤੇ ਬਾਅਦ ਦੇ ਵਿੱਚ ਉਹ ਕੱਲ ਹੀ ਜੇ ਜੜਾ ਜੜੇ ਆਪੇ ਦੁਕਾਨ ਤੇ ਬੈਠੇ ਆ ਤੇ ਰੋਟੀ ਪਾਣੀ ਛਕ ਕੇ ਹਟਿਆ ਤਾਂ ਜੜਾ ਹੀ ਇਹ ਦੁਕਾਨ ਤੇ ਆਇਆ ਤੇ ਉੱਡੀ ਯਾਰ ਤੋਂ ਤੇ ਕਿਹਾ ਕਿ ਕਿਉਂਕਿ ਤੂੰ ਉਹਦੇ ਪੈਸੇ ਨਹੀਂ ਦਿੱਤਾ। ਇਹ ਤਾਂ ਫੇਰ ਪਤਾ ਨਹੀਂ ਅਰਸ਼ੀ ਨੂੰ ਉਹਨੇ ਦਿੱਤਾ ਚੱਕ ਕਿਉਂ ਕਿ ਤਾਂ ਕਿ ਆਹਾਂ ਭਾਜੋ ਬੜੀ ਭਕਵਾਸ ਕਰਦਾ। ਜਦੋਂ ਆਹਾਂ ਭਾਜਾ ਲਾਉਣਾ ਹੈ। ਤੇ ਫੇਰ ਮਾਰਾ ਤੂੰ ਕਿਹਾ ਬਾਕਾ ਚਲਾਇਆ। ਉਹ ਮਾਰੇ ਫੱਟੀ ਦੁਕਾਨ ਤੇ ਦੂਜੀ ਵਾਰ ਆਈ ਆ। ਆਡੀ ਦੁਕਾਨ ਤੁਸੀਂ ਬਾਅਦ ਦੇ ਵਿੱਚ ਆਈ ਉਹ ਤਾਂ ਬਾਅਦ ਕੈਬਜ ਚ ਚਲ ਗਿਆ। ਗਿਆ ਅਸੀਂ ਘਰ ਵੀ ਤੁਹਾਡੇ ਜਿਹੜਾ ਪਤਾ ਦਊਂਗਾ ਆਹ ਗੱਲਬਾਤ ਕਰਨਾ। ਤੇ ਸੱਦੋ ਇਹਨਾਂ ਨੂੰ ਇਹ ਫੜ ਕੇ ਅਰਸ਼ੀ ਹੁਣੀ ਆਣ ਦੇ। ਜਦੋਂ ਹਾਥੋਂ ਕੈਂਪ ਚੋਂ નીકਲੇ ਤੇ ਹਾਲ ਹੀ ਉਹ ਹਾਜਤ ਦੇ ਹੱਥੀ ਪੈ ਗਏ ਨਾ ਪਹਿਲਾਂ ਸ਼ੂਕਾ ਮਾਰਕੀਟ ਤੋਂ ਇਹਨਾਂ ਲੱਤਾਂ ਹਾਂ ਦੇ بیسਬੋਲ ਮਾਰੇ ਆ ਕੀ ਨਾ ਸੀ ਉਹਨਾਂ ਦੇ ਕਿੰਨੇ ਜਾਣੇ ਸੀ ਜਿਹਨਾਂ ਨੇ ਹਮਲਾ ਕੀਤਾ ਓਏ ਮੇਰੇ ਤਾਂ 5-7 ਜਾਣੇ ਹੀ ਕਰਫੀ ਸੀਗੇ ਤੇ ਇੱਕ ਦਾ ਤਾਂ ਹੈ ਕੱਤੇ ਦਾ ਮੋਟਾ ਹੈ ਅਜੇ ਅਜੇ ਜਿਹੜਾ ਜਿੰਦ ਤੱਕ 35000 ਲਿਟਰ ਦਾ ਫਰਿਗੀ ਚ ਗਿਆ ਕੱਬ ਕਰਦਾ ਹੈ ਤੇ ਉਸ ਤੋਂ ਬਾਅਦ ਦਿੱਤਾ ਤੇ ਬਾਜੂ ਤੋਂ ਕੁੱਟਿਆ ਤੇ ਬਾਜੇ ਤੇ ਬੜਾ ਫੋੜ ਕੀਤਾ ਕਿ ਭਾਬ ਦੇਰੇ ਹੱਥੀ ਪਾ ਕੇ ਤੇ ਮੇਰੇ ਬੜਾ ਦਾ ਭੱਗਿਆ ਤੇ ਅਸੀਂ ਆਪਣੇ ਘਰ ਜਾ ਗਏ ਆ ভাড়া ਕਰਾਈ ਸੰਯੋਗੀ ਤੇ گاਉਂ ਦੇ ਵਿੱਚ ਬਹਾ ਦੇ ਬੱਚੇ ਹਸਕਾਰ ਕੀਤਾ ਦੇਖ ਆਪਣੇ ਉੱਥੇ ਮੈਂ ਜਾ ਟਲ ਟਲ ਪੰਮੀ ਆ ਬਾਅਦ ਦੇ ਵਿੱਚ ਫਿਰ ਜਦੋਂ ਅਸੀਂ ਸੋ ਹਸਪੀਟਲ ਆਣ ਕੇ ਦਾਖਲ ਹੋ ਗਏ ਆ ਤੇ ਪਟਾ ਗੇਰਾ ਤੇ ਭਰਾ ਸਾਰੇ ਮੇਰੇ ਵਾਸਤੇ ਭੱਜ ਦਮ ਨੇ ਤੇ ਇਹ ਆੜ ਕੇ ਮੇਰੇ ਕੁੜੀ ਦੇ ਵੀ ਤੇ ਮਾਰੇ ਭਰਾ ਦੇ ਵੀ ਇੱਥੇ ਆਣ ਕੇ ਹੱਥ ਪਾਈ ਹੋਏ ਨੇ ਤੇ ਸ਼ਰੀਆ ਬਦਮਾਸ਼ੀ ਦੀ ਜਨਾਬ ਦਾ ਕਰ ਦਿੱਤੀ ਹੈ ਤੇ ਪ੍ਰਸ਼ਾਸਨ ਕੋ ਤੁਸੀ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋ ਸਾਨੂੰ ਸਾਫ ਚਾਹੀਦਾ ਹੈ ਕਿ ਇੰਦਾਂ ਤੋਂ ਠੱਲ ਪਾਈ ਆ ਜਿਹੜੇ ਬੜੇ ਬਦਮਾਸ਼ ਵਸਤਾਪੂਲਾ ਦੇ ਉੱਤੇ ਪਏ ਨੇ ਤੇ ਹੁਣ ਦੂਰ ਹੱਬਰੇ ਦਾ ਹੋਇਆ ਕੀ ਹਾਲ ਨੇ ਤੇ ਫੁੱਲ ਬਦਮਾਸ਼ੀ ਕਰਦੇ ਹੈ ਜੀ